ਬਸ ਮਨ ਦੀ ਆਸ ਕਰਕੇ ਉਹਨੇ ਆਪੇ ਬਾਬਾ ਜੀ ਪੂਰੀ ਕਰਨਗੇ। ਬੇਟੇ ਨੂੰ ਕਿਹਾ ਸੀ ਵੀ ਬਾਹਰ ਗਿਆ ਹੋਇਆ, ਕੰਮ ਮਿਲ ਜੇ, ਮਿਲ ਗਿਆ। ਜਾਣ ਨਹੀਂ ਦਿੰਦੇ ਸੀ, ਮੈਂ ਬਹੁਤ ਧੱਕੇ ਨਾਲ ਆਈ ਆ।
ਅੱਛਾ, ਕਿਉਂ ਨਹੀਂ ਆਉਂਦੇ?
ਕਹਿੰਦੇ ਮੀਂਹ ਪਾਣੀ ਆਇਆ ਹੋਇਆ ਉੱਥੇ।
ਫਿਰ ਵੀ ਤੁਸੀਂ ਆਏ?
ਮੈਂ ਆਈ ਆ ਧੱਕੇ ਨਾਲ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਟਾਈਮ ਤੋਂ ਆ ਰਹੇ ਹੋ?
ਇੱਕ ਸਾਲ ਹੋ ਗਿਆ ਜੀ।
ਇੱਕ ਸਾਲ। ਕੀ ਆਸ ਨਾਲ ਆਏ ਸੀ, ਕਿਹੜੀ ਉਮੀਦ ਸੀ ਤੁਹਾਡੀ?
ਬਸ ਮਨ ਦੀ ਆਸ ਕਰਕੇ ਉਹਨੇ ਆਪੇ ਬਾਬਾ ਜੀ ਪੂਰੀ ਕਰਨਗੇ।
ਤੁਹਾਡੀ ਆਸ ਪੂਰੀ ਹੋਈ ਹੈ ਇੱਥੇ ਆ ਕੇ?
ਹਾਂਜੀ, ਇੱਕ ਹੋਈ ਆ।
ਕੀ ਆਸ ਸੀ, ਦੱਸ ਸਕਦੇ ਹੋ ਤੁਸੀਂ?
ਹਾਂਜੀ, ਮੇਰੇ ਬੇਟੇ ਨੂੰ ਕਿਹਾ ਸੀ ਵੀ ਬਾਹਰ ਗਿਆ ਹੋਇਆ, ਕੰਮ ਮਿਲ ਜੇ, ਮਿਲ ਗਿਆ।
ਅੱਛਾ, ਮਿਲ ਗਿਆ।
ਹਾਂਜੀ, ਪ- ਹਾਂਜੀ।
ਸਾਲ ਤੋਂ ਆ ਰਹੇ ਹੋ? ਠੀਕ ਹੈ, ਤੇ ਇੱਥੇ ਹੀ ਆਣਾ ਚਾਹੋਗੇ ਹਮੇਸ਼ਾ?
ਹਾਂਜੀ ਹਾਂਜੀ, ਅੱਜ ਆਉਣ ਨਹੀਂ ਦਿੰਦੇ ਸੀ, ਮੈਂ ਬਹੁਤ ਧੱਕੇ ਨਾਲ ਆਈ ਆ।
ਅੱਛਾ, ਕਿਉਂ ਨਹੀਂ ਆਉਂਦੇ?
ਕਹਿੰਦੇ ਮੀਂਹ ਪਾਣੀ ਆਇਆ ਹੋਇਆ ਉੱਥੇ।
ਅੱਛਾ, ਫਿਰ ਵੀ ਤੁਸੀਂ ਆਏ?
ਮੈਂ ਆਈ ਆ ਧੱਕੇ ਨਾਲ।
ਇੰਨਾ ਲਗਾਵ ਤੁਹਾਡਾ ਕਦੋਂ ਤੋਂ ਪਿਆ?
ਇੱਕ ਸਾਲ ਤੋਂ ਜੀ।
ਇੱਕ ਸਾਲ ਤੋਂ ਹੀ?
ਹਾਂਜੀ ਹਾਂਜੀ।
ਇੱਕ ਸਾਲ ਪਹਿਲੇ ਜਦੋਂ ਤੁਸੀਂ ਨਹੀਂ ਆਉਂਦੇ ਸੀ, ਉਦੋਂ ਤੁਹਾਡਾ ਕੰਮ ਬਾਹਰ ਨਹੀਂ ਬਣਦਾ ਸੀ?
ਨਹੀਂ ਜੀ।
ਇੱਥੇ ਆਉਣ ਨਾਲ ਕੰਮ?
ਹਾਂਜੀ ਹਾਂਜੀ।
ਓਕੇ, ਠੀਕ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਟਾਈਮ ਤੋਂ ਆ ਰਹੇ ਹੋ?
ਇੱਕ ਸਾਲ ਹੋ ਗਿਆ ਜੀ।
ਇੱਕ ਸਾਲ। ਕੀ ਆਸ ਨਾਲ ਆਏ ਸੀ, ਕਿਹੜੀ ਉਮੀਦ ਸੀ ਤੁਹਾਡੀ?
ਬਸ ਮਨ ਦੀ ਆਸ ਕਰਕੇ ਉਹਨੇ ਆਪੇ ਬਾਬਾ ਜੀ ਪੂਰੀ ਕਰਨਗੇ।
ਤੁਹਾਡੀ ਆਸ ਪੂਰੀ ਹੋਈ ਹੈ ਇੱਥੇ ਆ ਕੇ?
ਹਾਂਜੀ, ਇੱਕ ਹੋਈ ਆ।
ਕੀ ਆਸ ਸੀ, ਦੱਸ ਸਕਦੇ ਹੋ ਤੁਸੀਂ?
ਹਾਂਜੀ, ਮੇਰੇ ਬੇਟੇ ਨੂੰ ਕਿਹਾ ਸੀ ਵੀ ਬਾਹਰ ਗਿਆ ਹੋਇਆ, ਕੰਮ ਮਿਲ ਜੇ, ਮਿਲ ਗਿਆ।
ਅੱਛਾ, ਮਿਲ ਗਿਆ।
ਹਾਂਜੀ, ਪ- ਹਾਂਜੀ।
ਸਾਲ ਤੋਂ ਆ ਰਹੇ ਹੋ? ਠੀਕ ਹੈ, ਤੇ ਇੱਥੇ ਹੀ ਆਣਾ ਚਾਹੋਗੇ ਹਮੇਸ਼ਾ?
ਹਾਂਜੀ ਹਾਂਜੀ, ਅੱਜ ਆਉਣ ਨਹੀਂ ਦਿੰਦੇ ਸੀ, ਮੈਂ ਬਹੁਤ ਧੱਕੇ ਨਾਲ ਆਈ ਆ।
ਅੱਛਾ, ਕਿਉਂ ਨਹੀਂ ਆਉਂਦੇ?
ਕਹਿੰਦੇ ਮੀਂਹ ਪਾਣੀ ਆਇਆ ਹੋਇਆ ਉੱਥੇ।
ਅੱਛਾ, ਫਿਰ ਵੀ ਤੁਸੀਂ ਆਏ?
ਮੈਂ ਆਈ ਆ ਧੱਕੇ ਨਾਲ।
ਇੰਨਾ ਲਗਾਵ ਤੁਹਾਡਾ ਕਦੋਂ ਤੋਂ ਪਿਆ?
ਇੱਕ ਸਾਲ ਤੋਂ ਜੀ।
ਇੱਕ ਸਾਲ ਤੋਂ ਹੀ?
ਹਾਂਜੀ ਹਾਂਜੀ।
ਇੱਕ ਸਾਲ ਪਹਿਲੇ ਜਦੋਂ ਤੁਸੀਂ ਨਹੀਂ ਆਉਂਦੇ ਸੀ, ਉਦੋਂ ਤੁਹਾਡਾ ਕੰਮ ਬਾਹਰ ਨਹੀਂ ਬਣਦਾ ਸੀ?
ਨਹੀਂ ਜੀ।
ਇੱਥੇ ਆਉਣ ਨਾਲ ਕੰਮ?
ਹਾਂਜੀ ਹਾਂਜੀ।
ਓਕੇ, ਠੀਕ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਟਾਈਮ ਤੋਂ ਆ ਰਹੇ ਹੋ?
ਇੱਕ ਸਾਲ ਹੋ ਗਿਆ ਜੀ।
ਇੱਕ ਸਾਲ। ਕੀ ਆਸ ਨਾਲ ਆਏ ਸੀ, ਕਿਹੜੀ ਉਮੀਦ ਸੀ ਤੁਹਾਡੀ?
ਬਸ ਮਨ ਦੀ ਆਸ ਕਰਕੇ ਉਹਨੇ ਆਪੇ ਬਾਬਾ ਜੀ ਪੂਰੀ ਕਰਨਗੇ।
ਤੁਹਾਡੀ ਆਸ ਪੂਰੀ ਹੋਈ ਹੈ ਇੱਥੇ ਆ ਕੇ?
ਹਾਂਜੀ, ਇੱਕ ਹੋਈ ਆ।
ਕੀ ਆਸ ਸੀ, ਦੱਸ ਸਕਦੇ ਹੋ ਤੁਸੀਂ?
ਹਾਂਜੀ, ਮੇਰੇ ਬੇਟੇ ਨੂੰ ਕਿਹਾ ਸੀ ਵੀ ਬਾਹਰ ਗਿਆ ਹੋਇਆ, ਕੰਮ ਮਿਲ ਜੇ, ਮਿਲ ਗਿਆ।
ਅੱਛਾ, ਮਿਲ ਗਿਆ।
ਹਾਂਜੀ, ਪ- ਹਾਂਜੀ।
ਸਾਲ ਤੋਂ ਆ ਰਹੇ ਹੋ? ਠੀਕ ਹੈ, ਤੇ ਇੱਥੇ ਹੀ ਆਣਾ ਚਾਹੋਗੇ ਹਮੇਸ਼ਾ?
ਹਾਂਜੀ ਹਾਂਜੀ, ਅੱਜ ਆਉਣ ਨਹੀਂ ਦਿੰਦੇ ਸੀ, ਮੈਂ ਬਹੁਤ ਧੱਕੇ ਨਾਲ ਆਈ ਆ।
ਅੱਛਾ, ਕਿਉਂ ਨਹੀਂ ਆਉਂਦੇ?
ਕਹਿੰਦੇ ਮੀਂਹ ਪਾਣੀ ਆਇਆ ਹੋਇਆ ਉੱਥੇ।
ਅੱਛਾ, ਫਿਰ ਵੀ ਤੁਸੀਂ ਆਏ?
ਮੈਂ ਆਈ ਆ ਧੱਕੇ ਨਾਲ।
ਇੰਨਾ ਲਗਾਵ ਤੁਹਾਡਾ ਕਦੋਂ ਤੋਂ ਪਿਆ?
ਇੱਕ ਸਾਲ ਤੋਂ ਜੀ।
ਇੱਕ ਸਾਲ ਤੋਂ ਹੀ?
ਹਾਂਜੀ ਹਾਂਜੀ।
ਇੱਕ ਸਾਲ ਪਹਿਲੇ ਜਦੋਂ ਤੁਸੀਂ ਨਹੀਂ ਆਉਂਦੇ ਸੀ, ਉਦੋਂ ਤੁਹਾਡਾ ਕੰਮ ਬਾਹਰ ਨਹੀਂ ਬਣਦਾ ਸੀ?
ਨਹੀਂ ਜੀ।
ਇੱਥੇ ਆਉਣ ਨਾਲ ਕੰਮ?
ਹਾਂਜੀ ਹਾਂਜੀ।
ਓਕੇ, ਠੀਕ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਟਾਈਮ ਤੋਂ ਆ ਰਹੇ ਹੋ?
ਇੱਕ ਸਾਲ ਹੋ ਗਿਆ ਜੀ।
ਇੱਕ ਸਾਲ। ਕੀ ਆਸ ਨਾਲ ਆਏ ਸੀ, ਕਿਹੜੀ ਉਮੀਦ ਸੀ ਤੁਹਾਡੀ?
ਬਸ ਮਨ ਦੀ ਆਸ ਕਰਕੇ ਉਹਨੇ ਆਪੇ ਬਾਬਾ ਜੀ ਪੂਰੀ ਕਰਨਗੇ।
ਤੁਹਾਡੀ ਆਸ ਪੂਰੀ ਹੋਈ ਹੈ ਇੱਥੇ ਆ ਕੇ?
ਹਾਂਜੀ, ਇੱਕ ਹੋਈ ਆ।
ਕੀ ਆਸ ਸੀ, ਦੱਸ ਸਕਦੇ ਹੋ ਤੁਸੀਂ?
ਹਾਂਜੀ, ਮੇਰੇ ਬੇਟੇ ਨੂੰ ਕਿਹਾ ਸੀ ਵੀ ਬਾਹਰ ਗਿਆ ਹੋਇਆ, ਕੰਮ ਮਿਲ ਜੇ, ਮਿਲ ਗਿਆ।
ਅੱਛਾ, ਮਿਲ ਗਿਆ।
ਹਾਂਜੀ, ਪ- ਹਾਂਜੀ।
ਸਾਲ ਤੋਂ ਆ ਰਹੇ ਹੋ? ਠੀਕ ਹੈ, ਤੇ ਇੱਥੇ ਹੀ ਆਣਾ ਚਾਹੋਗੇ ਹਮੇਸ਼ਾ?
ਹਾਂਜੀ ਹਾਂਜੀ, ਅੱਜ ਆਉਣ ਨਹੀਂ ਦਿੰਦੇ ਸੀ, ਮੈਂ ਬਹੁਤ ਧੱਕੇ ਨਾਲ ਆਈ ਆ।
ਅੱਛਾ, ਕਿਉਂ ਨਹੀਂ ਆਉਂਦੇ?
ਕਹਿੰਦੇ ਮੀਂਹ ਪਾਣੀ ਆਇਆ ਹੋਇਆ ਉੱਥੇ।
ਅੱਛਾ, ਫਿਰ ਵੀ ਤੁਸੀਂ ਆਏ?
ਮੈਂ ਆਈ ਆ ਧੱਕੇ ਨਾਲ।
ਇੰਨਾ ਲਗਾਵ ਤੁਹਾਡਾ ਕਦੋਂ ਤੋਂ ਪਿਆ?
ਇੱਕ ਸਾਲ ਤੋਂ ਜੀ।
ਇੱਕ ਸਾਲ ਤੋਂ ਹੀ?
ਹਾਂਜੀ ਹਾਂਜੀ।
ਇੱਕ ਸਾਲ ਪਹਿਲੇ ਜਦੋਂ ਤੁਸੀਂ ਨਹੀਂ ਆਉਂਦੇ ਸੀ, ਉਦੋਂ ਤੁਹਾਡਾ ਕੰਮ ਬਾਹਰ ਨਹੀਂ ਬਣਦਾ ਸੀ?
ਨਹੀਂ ਜੀ।
ਇੱਥੇ ਆਉਣ ਨਾਲ ਕੰਮ ਬਣ...
ਹਾਂਜੀ ਹਾਂਜੀ।
ਓਕੇ, ਠੀਕ ਹੈ।